ਬਣਾਈ ਹੈ?
ਦੇਖੋ ਜੀ, ਮੈਂ ਲਗਾਤਾਰ ਜਿਹੜਾ ਸੀਐਮ ਸਾਹਿਬ ਨੂੰ ਮਿਲ ਕੇ ਵੀ ਤੇ ਬਕਾਇਦਾ ਲਿਖਤੀ ਵੀ ਜਿਹੜਾ ਆ ਬਾਰ-ਬਾਰ ਜਿੱਦਾਂ ਭੁਲੱਥ ਦੇ ਕੰਮਾਂ ਦਾ ਵੇਰਵਾ ਜਿਹੜਾ ਦਿੰਦਾ ਰਹਿੰਦਾ ਤੇ ਨਾਲ ਉਹਦੇ ਸਟੇਟਸ ਵੀ ਅਪਡੇਟ ਲੈਂਦਾ ਰਹਿੰਦਾ। ਕਈ ਕੰਮ ਇਹੋ ਜਿਹੇ ਹੁੰਦੇ ਜਿਹੜੇ ਕੰਮ ਪਾਸ ਹੋਏ ਹੁੰਦੇ ਪਰ ਉਹ ਰਹਿ ਜਾਂਦੇ ਜੇ ਤੁਸੀਂ ਪੁੱਛਦੇ ਨਹੀਂ। ਹੁਣ ਸਭ ਤੋਂ ਵੱਡਾ ਜਿਹੜਾ ਕੰਸਰਨ ਮੇਰਾ ਭੁਲੱਥ ਹਲਕੇ ਲਈ ਸੀ, ਉਹ ਸੀਗਾ ਭੁਲੱਥ ਵਿੱਚ, ਕਿਉਂਕਿ ਮੈਂ ਜਦੋਂ ਵੀ ਕਿਤੇ ਵੀ ਜਾਂਦਾ, ਹੁਣ ਸਿਆਸੀ ਹੋਣ ਕਰਕੇ ਆਪਾਂ ਭੋਗਾਂ ਤੇ ਵੀ ਜਾਂਦੇ, ਵਿਆਹਾਂ ਤੇ ਵੀ ਜਾਂਦੇ, ਮੈਂ ਦੇਖਦਾ ਕਿ ਮੈਜੋਰਿਟੀ ਜਿਹੜੇ ਭੋਗ ਆ, ਉਹ ਦੇਖ ਰਿਹਾ ਸੀਗਾ ਕਿ ਕਈ ਇਹੋ ਜਿਹੇ ਬੱਚੇ ਵੀ ਸੀਗੇ, ਇੱਕ 13 ਸਾਲਾਂ ਦੀ ਬੱਚੀ ਸੀ ਜਿਹੜੀ ਕੈਂਸਰ ਨਾਲ ਡੈਥ ਹੋਈ। ਤੇ ਮੇਰਾ ਇਸ ਚੀਜ਼ ਨੂੰ ਲੈ ਕੇ ਬੜਾ ਵੱਡਾ ਕੰਸਰਨ ਸੀਗਾ ਕਿ ਸਾਡੇ ਏਰੀਏ 'ਚ ਅਜੇ ਤੱਕ ਅਸੀਂ ਕੈਂਸਰ ਦਾ ਨਾਮ ਨਹੀਂ ਸੁਣਿਆ ਸੀਗਾ ਤੇ ਇੱਥੇ ਜਿਹੜੀਆਂ ਆ ਦਿਨ ਆਏ ਦਿਨ ਜਿਹੜੀਆਂ ਆ ਕੈਂਸਰ ਦੇ ਨਾਲ ਜੇ ਕੋਈ ਮੌਤ ਹੋ ਰਹੀ ਹੈ, ਇਹਦਾ ਮਤਲਬ ਕੋਈ ਤਾਂ ਕੰਸਰਨ ਹੈ, ਕੋਈ ਕਾਰਨ ਹੋਇਆ ਹੋਊਗਾ, ਕੁਝ ਤਾਂ ਤਬਦੀਲੀ ਹੋਈ ਹੋਊਗੀ, ਵਾਤਾਵਰਨ 'ਚ ਹੋਵੇ, ਚਾਹੇ ਪਾਣੀ 'ਚ ਹੋਵੇ, ਕੋਈ ਆਪਣੀ ਖਾਦ ਖੁਰਾਕ 'ਚ ਹੋਵੇ, ਤਾਂ ਉਹਦਾ ਸਰਵੇ ਹੋਣਾ ਬਹੁਤ ਜ਼ਰੂਰੀ ਸੀ। ਸੋ ਉਸ ਲਈ ਮੈਂ ਇੱਕ ਆਪਣੀ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਦਾ ਜਿਹੜਾ ਇਹ ਬਕਾਇਦਾ ਜਵਾਬ ਆਇਆ ਸੀਐਮ ਸਾਹਿਬ ਵੱਲੋਂ ਕਿ ਇੱਕ ਟੀਮ ਗਠਿਤ ਕੀਤੀ ਜਾਊਗੀ, ਜਿਹੜੀ ਮੈਡੀਕਲ ਟੀਮ, ਨਾਲ ਆਪਾਂ ਕਿਸੇ ਯੂਨੀਵਰਸਿਟੀ ਦਾ ਵੀ ਜਿਹੜਾ ਉਹਨਾਂ ਦੀ ਵੀ ਹੈਲਪ ਲਵਾਂਗੇ, ਬੱਚਿਆਂ ਦੀ ਇੱਕ ਸਰਵੇ ਕਰਾਵਾਂਗੇ ਕਿ ਕਾਰਨ ਕੀ, ਪਹਿਲਾਂ ਕਾਰਨ ਲੱਭੂਗਾ ਤੇ ਤਾਂ ਹੀ ਆਪਾਂ ਉਹਦੇ ਹੱਲ ਵੱਲ ਚੱਲਾਂਗੇ। ਤੇ ਆਪਣਾ ਕੰਸਰਨ ਹੈ ਕਿ ਮੇਨ ਮੁੱਦਾ ਆ ਸਾਡੇ ਹਲਕੇ ਲਈ, ਕਿਉਂਕਿ ਵੇਖੋ ਫੈਸਿਲਿਟੀਆਂ ਜਿਹੜੀਆਂ ਹੋਰ ਸਹੂਲਤਾਂ ਉਹ ਬਾਅਦ ਦੀ ਗੱਲ, ਜੇ ਜਾਨ ਰਹੂਗੀ ਤਾਂ ਹੀ ਅੱਗੋਂ ਕੋਈ ਚੀਜ਼ ਦਾ ਮੁੱਲ ਆ। ਤਾਂ ਉਸ ਚੀਜ਼ ਤੇ ਜਿਹੜਾ ਆ ਸਾਡੀ ਸਰਕਾਰ ਬਹੁਤ ਜਲਦੀ ਐਕਟ ਕਰ ਰਹੀ ਤੇ ਚਿੱਠੀ ਲਿਖੀ ਹੋਈ ਹੈ ਤੇ ਮੈਂ ਆਪਣਾ ਫਰਜ਼ ਨਿਭਾਇਆ ਆਪਣੇ ਹਲਕੇ ਲਈ। ਦੂਜਾ ਸੁਭਾਨਪੁਰ ਨਡਾਲਾ ਰੋਡ ਤੇ ਬਾਕੀ ਜਿੰਨੀਆਂ ਵੀ ਰੋਡਸ ਆ, ਉਹਦੇ ਤੇ ਵੀ ਮੈਂ ਸੀਐਮ ਸਾਹਿਬ ਨੂੰ ਲਿਖਿਆ ਸੀਗਾ ਕਿ ਇਹਦੇ 'ਚ ਆਪਾਂ ਇਹਨੂੰ ਜਲਦੀ ਜਲਦੀ, ਕਿਉਂਕਿ ਹੁਣ ਬਰਸਾਤਾਂ ਦਾ ਮੌਸਮ ਹੈ, ਹੁਣ ਇੱਕਦਮ ਤੇ ਕੁਝ ਹੋਣਾ ਨਹੀਂ, ਪਰ ਉਹਦੇ ਤੇ ਵੀ ਜਿਹੜਾ ਆ ਇਹਦਾ ਬਕਾਇਦਾ ਜਿਹੜਾ ਉਹਦਾ ਸੀਐਮ ਸਾਹਿਬ ਵੱਲੋਂ ਇਹਦਾ ਰਿਪਲਾਈ ਆਇਆ ਤੇ ਉਹਦੇ ਤੇ ਵੀ ਜਿਹੜਾ ਸਟੇਟਸ ਰਿਪੋਰਟ ਮੈਨੂੰ ਹੁਣ ਆਫੀਸਰ ਸਾਰੇ ਮਿਲ ਕੇ ਗਏ ਆ ਤੇ ਆ ਲਿਸਟ ਦੇ ਕੇ ਗਏ ਸਾਰੇ ਜਿਹੜੇ ਹਲਕੇ ਦੀਆਂ ਜਿੰਨੀਆਂ ਰੋਡਸ ਹੈ। ਇਹਦੇ ਤੇ ਬਹੁਤ ਜਲਦੀ ਜਿਹੜਾ ਤੁਹਾਨੂੰ ਮੈਂ ਇਹਦੀ ਕਾਪੀ ਵੀ ਦੇ ਦਿਆਂਗੇ। ਅਪਡੇਟ ਜਿਹੜੀ ਲੋਕਾਂ ਤੱਕ ਪਹੁੰਚਣੀ ਵੀ ਜ਼ਰੂਰੀ ਕਿ ਸਰਕਾਰ ਕਿਹੜੇ ਕੰਮ ਕਰ ਰਹੀ ਆ, ਕਿੱਥੇ ਕਿੱਥੇ ਕੰਮ ਹੋਣੇ ਆ ਤੇ ਜਿੱਥੇ ਕੋਈ ਚੀਜ਼ ਰਹਿ ਵੀ ਜਾਂਦੀ ਹੈ। ਇਹ ਵੈਸੇ ਪਬਲਿਸ਼ ਕਰਨ ਦਾ, ਤੁਹਾਨੂੰ ਦੱਸਣ ਦਾ ਮੇਨ ਮੰਤਵ ਇਹ ਦੱਸਣਾ ਹੀ ਨਹੀਂਗਾ ਸਿਰਫ ਕਿ ਕੰਮ ਕਰ ਰਹੇ ਆ, ਇਹ ਵੀ ਕਿ ਜੇ ਕੰਮ ਕਰਦਿਆਂ ਦੇ ਵਿੱਚ ਇੱਕ ਤਾਂ ਲੋਕੀ ਉਹਦੀ ਆਪ ਤੇ ਨਿਗਾਹ ਵੀ ਰੱਖਣ ਹੁੰਦੇ ਕੰਮ ਦੇ ਵਿੱਚ, ਤੇ ਜੇ ਕੋਈ ਕੰਮ ਰਹਿ ਵੀ ਜਾਂਦਾ ਕਈ ਵਾਰੀ ਕਿ ਵੀ ਇੱਧਰ ਸੱਜੇ ਵੀ ਹੋ ਗਿਆ, ਖੱਬੇ ਵੀ ਹੋ ਗਿਆ, ਕੰਮ ਮੇਰਾ ਰਹਿ ਗਿਆ, ਤਾਂ ਉਹ ਕੰਮ ਵੀ ਦੱਸਣ, ਉਹਨੂੰ ਵੀ ਬਕਾਇਦਾ ਜਿਹੜਾ ਆ ਨੋਟਿਸ 'ਚ ਲੈ ਕੇ ਉਹਨੂੰ ਵੀ ਆਪਾਂ ਕਰਾਈਏ, ਉਹ ਕੰਸਰਨ ਆ। ਤੇ ਨਾਲ ਇੱਕ ਮੈਂ ਆਪਣੇ ਸੀਐਮ ਸਾਹਿਬ ਤੋਂ ਸਪੈਸ਼ਲ ਭੁਲੱਥ ਲਈ ਇੱਕ ਚੀਜ਼ ਮੰਗੀ ਸੀ। ਮੈਂ ਕਿਹਾ ਜੀ ਸਾਡਾ ਐਨਆਰਆਈ ਏਰੀਆ, ਉਹਦਾ ਵੀ ਚਲੋ ਬਕਾਇਦਾ ਜਵਾਬ ਆਇਆ ਕਿ ਸਾਨੂੰ ਜਿਹੜੇ ਬੰਦੇ ਬਾਹਰੋਂ ਆਉਂਦੇ ਕੋਈ ਰਜਿਸਟਰੀ ਕਰਾਉਣ ਜਾਂ ਕੋਈ ਵੀ ਕੰਮ, ਕੋਈ ਐਨਆਰਆਈ ਬੰਦਾ ਜਿਹੜਾ ਅਮਰੀਕਾ, ਕੈਨੇਡਾ, ਕਿਤੇ ਵੀ ਬੈਠਾ ਦੁਨੀਆ 'ਚ, ਉਹ ਕੰਮ ਕਰਾਉਣ ਆਉਂਦਾ ਤੇ ਉਹ ਇੱਕ ਲਿਮਟਿਡ ਪੀਰੀਅਡ ਲਈ ਆਉਂਦਾ, ਚਾਹੇ ਉਹ ਮੰਥ ਦੀ ਛੁੱਟੀ ਲਵੇ, ਚਾਹੇ 15 ਦਿਨਾਂ ਦੀ, ਉਹਨੂੰ ਇਹ ਹੁੰਦਾ ਕਿ ਮੈਂ ਇੰਨੇ ਦਿਨਾਂ 'ਚ ਕੰਮ ਕਰਾਉਣਾ। ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜਾਂਦਾ ਕਈਆਂ ਬੰਦਿਆਂ ਨੂੰ ਕਿ ਬਈ ਇਹਨਾਂ ਦਾ ਇੰਨੇ ਲਿਮਟਿਡ ਟਾਈਮ ਦੇ ਵਿੱਚ ਕੰਮ ਕਰਨਾ, ਤਾਂ ਕਈ ਵਾਰੀ ਉਹ ਬਲੈਕਮੇਲ ਵੀ ਹੋ ਜਾਂਦੇ ਆ ਤੇ ਉਹ ਕਾਹਲੀ 'ਚ ਆਪਣੀ ਗਲਤੀ ਵੀ ਕਰ ਲੈਂਦੇ ਜਿਹੜੀ ਨਹੀਂ ਕਰਨੀ ਚਾਹੀਦੀ। ਤਾਂ ਉਸ ਚੀਜ਼ ਨੂੰ ਡੱਕਣ ਲਈ ਆਪਾਂ ਇੱਕ ਅਪਾਇੰਟਮੈਂਟ ਸਿਸਟਮ ਬਣਾਇਆ ਕਿ ਜਦੋਂ ਬੰਦਾ ਆਪਣੀ ਟਿਕਟ ਕਰਾਉਣ ਤੋਂ ਪਹਿਲਾਂ ਅਪਾਇੰਟਮੈਂਟ ਬੁੱਕ ਕਰਾਊਗਾ, ਸਲੋਟ ਹੋਏ ਹੋਣਗੇ ਪੂਰੇ ਸਾਲ ਦੇ, ਕੋਈ ਵੀ ਤਰੀਕ ਤੈਅ ਕਰ ਲਵੇ, ਉਹ ਤਰੀਕ ਦੇ ਇੱਕ ਉਹਨਾਂ ਨੂੰ ਟਾਈਮ ਦੇ ਦਿੱਤਾ ਜਾਊਗਾ ਕਿ ਇੰਨੇ ਟਾਈਮ ਦੇ ਵਿੱਚ ਵਿੱਚ ਤੁਹਾਡਾ ਕੰਮ ਜਿਹੜਾ ਕੰਪਲੀਟ ਹੋਊ, ਤੇ ਅਕੋਰਡਿੰਗਲੀ ਉਹ ਆਪਣੀ ਟਿਕਟ ਬਣਾਉਣ, ਉੱਦਾਂ ਹੀ ਆਉਣ, ਆਪਣਾ ਕੰਮ ਕਰਕੇ ਤੇ ਆਪਣਾ ਵਾਪਸ ਜਾਂਦੇ ਲੱਗਣ, ਕਿ ਉਹਨਾਂ ਨੂੰ ਬਾਅਦ ਚ ਕਿਸੇ ਤਰੀਕੇ ਦੀ ਕੋਈ ਉਹ ਨਾ ਹੋਵੇ। ਤੇ ਉਹਦੇ ਤੇ ਆ ਮੈਨੂੰ ਬਕਾਇਦਾ ਜਵਾਬ ਆਇਆ ਕਿ ਈ ਸਨਦ ਪੋਰਟਲ ਆ ਜੀ NRIs ਲਈ, ਇਹਦੇ ਤੇ ਤੁਸੀਂ ਜਿਹੜੀ ਅਪਾਇੰਟਮੈਂਟ ਆਪਣੀ ਫਿਕਸ ਕਰਕੇ ਆਉਣ, ਕਿਉਂਕਿ ਸਾਡਾ ਹਲਕਾ, ਮੈਂ ਤੇ ਸਪੈਸ਼ਲ ਵਿੰਡੋ ਵੀ ਮੰਗੀ, ਇਨਫੈਕਟ ਮੈਂ ਸਪੈਸ਼ਲ ਕੋਰਟ ਤੱਕ ਮੰਗ ਰਿਹਾ ਭੁਲੱਥ ਲਈ ਕਿ NRIs ਲਈ ਅਲੱਗ ਤੋਂ ਕੋਰਟ ਵੀ, ਜੇ NRIs ਦੇ ਕੋਈ ਮਸਲੇ ਵੀ ਆ, ਉਹਨਾਂ ਲਈ ਇੱਕ ਅਲੱਗ ਤੋਂ ਜਿਹੜੀ ਹੈ ਕੋਰਟ ਜਿਹੜੀ ਬਣਨੀ ਚਾਹੀਦੀ ਸਾਡੇ ਹਲਕੇ ਦੇ ਵਿੱਚ, ਕਿਉਂਕਿ ਜਦੋਂ ਹੈ ਹੀ NRI ਤਾਂ ਫੈਸਿਲਿਟੀ ਵੀ ਆਪਾਂ ਉਹਨਾਂ ਨੂੰ ਜਿਹੜੀ ਵੱਧ ਤੋਂ ਵੱਧ ਜਿੰਨੀ ਦੇ ਸਕਦੇ ਹਾਂ। ਜੇ ਇਹ ਤੋਂ ਇਲਾਵਾ ਵੀ ਕੋਈ ਇੱਦਾਂ ਦੀ ਚੀਜ਼ ਹੈ ਜਿਹੜੀ ਮੈਂ ਮਿਸ ਕਰ ਰਿਹਾ, ਤਾਂ ਮੈਂ ਬੇਨਤੀ ਕਰਦਾ, ਚਾਹੇ NRI ਵੀਰ, ਚਾਹੇ ਜਿੰਨੇ ਵੀ ਸਾਰੇ ਜਣੇ ਆ, ਉਹ ਕੋਈ ਸੁਝਾਅ ਦੇਣਾ ਚਾਹੁੰਦੇ ਆ, ਉਹ ਸੁਝਾਅ ਦੇਣ, ਤਾਂ ਜੋ ਮੈਂ ਉਹਦੇ ਤੇ ਵੀ ਆਪਾਂ ਐਕਟ ਕਰਕੇ ਆਪਾਂ, ਕਿਉਂਕਿ ਸਹੂਲਤ ਤੇ ਅਲਟੀਮੇਟਲੀ ਤੁਹਾਨੂੰ ਦੇਣੀ ਹੈ, ਉਸੇ ਕੰਮ ਲਈ ਬੈਠੇ ਆ, ਤੇ ਆਪਾਂ ਕੰਮ ਕਰੀਏ। Thank you.